ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਮੂੰਗ ਦੇ ਲੱਡੂ, ਮੂੰਗੀ ਦੀ ਦਾਲ ਦੇ ਲੱਡੂ। ਤੇ ਆਹ ਦੇਖੋ, ਮੈਂ ਧੋ ਕੇ ਸੁਕਾ ਕੇ ਮੂੰਗੀ ਲੈ ਲਈ ਹੈ। ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਡਰਾਈ ਕਰ ਲਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਇੱਥੇ ਪਕਾ ਲਵਾਂਗੇ, ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਇਹਨੂੰ ਹੁਣ ਆਪਾਂ ਇੱਕ ਵਾਰੀ ਸੇਕ ਲਵਾਂਗੇ ਮੂੰਗੀ ਨੂੰ। ਧੋ ਕੇ ਸੁਕਾਈ ਹੋਈ ਸੀ ਮੂੰਗੀ। ਤੇ ਮੂੰਗੀ ਦੀ ਦਾਲ ਦੇ ਲੱਡੂ ਤੁਹਾਨੂੰ ਬਣਾ ਕੇ ਬਹੁਤ ਵਧੀਆ ਬਣਨਗੇ, ਬਣਾ ਕੇ ਦਿਖਾਉਣੇ ਆ। ਜਦੋਂ ਇਹ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਜੀ, ਉਦੋਂ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਹਲਕਾ ਬਰਾਊਨ ਕਲਰ ਹੋ ਗਿਆ। ਇਸ ਤਰ੍ਹਾਂ ਇਹਨੂੰ ਪਕਾਵਾਂਗੇ 5 ਮਿੰਟ। ਹਾਂਜੀ, ਇਹ ਮੈਂ ਇੱਕ ਕੌਲੀ ਲਈ ਹੈਗੀ ਮੂੰਗੀ ਦੀ ਤੇ ਇਹਨੂੰ ਆਪਾਂ ਹਲਕਾ ਹਲਕਾ ਭੁੰਨਾਂਗੇ। ਲਾਈਟ ਬਰਾਊਨ ਹੋਣ ਤੱਕ। ਲਓ ਜੀ, ਆਪਣੀ ਮੂੰਗੀ ਭੁੱਜ ਗਈ ਹੈ, ਹਲਕੀ ਬਰਾਊਨ ਹੋ ਗਈ ਹੈ, ਦੇਖੋ ਸਾਰੀ। ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ ਇਸ ਤਰ੍ਹਾਂ ਠੰਡੀ ਹੋਣ ਤੱਕ। ਜਦੋਂ ਤੱਕ ਇਹ ਠੰਡੀ ਹੁੰਦੀ ਹੈ, ਉਦੋਂ ਤੱਕ ਆਪਾਂ ਬਣਾ ਲੈਣੇ ਗੁੜ ਦੀ ਚਾਸ਼ਨੀ। ਥੋੜ੍ਹਾ ਜਿਹਾ ਪਾਣੀ ਪਾਉਣਾ ਆਪਾਂ, ਮਗਰੋਂ ਚਾਸ਼ਨੀ ਨਹੀਂ, ਬਸ ਗੁੜ ਨੂੰ ਖੋਰਾਂਗੇ ਇਹਨੂੰ ਠੰਡੀ ਹੋਣ ਤੱਕ। ਇਹ ਗੁੜ ਦੀ ਚਾਸ਼ਨੀ ਬਣਾ ਕੇ ਇਹਦੇ ਵਿੱਚ ਪਊਗੀ ਜੀ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਇਹ ਗੁੜ ਨੂੰ ਖੋਰਨਾ ਗਾ। ਲਓ ਜੀ, ਆਪਣੀ ਮੂੰਗੀ ਠੰਡੀ ਹੋ ਚੁੱਕੀ ਹੈ ਤੇ ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਦੇਵਾਂਗੇ ਤੇ ਗ੍ਰਾਈਂਡ ਕਰ ਲਵਾਂਗੇ, ਇਹਦਾ ਆਟਾ ਬਣਾ ਲਵਾਂਗੇ। ਇਹ ਆਟਾ ਬਣ ਗਿਆ ਜੀ, ਆਪਣਾ ਆਟਾ ਬਣ ਕੇ ਤਿਆਰ ਹੈ ਬਿਲਕੁਲ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਕਾਜੂ ਬਦਾਮ।
ਕਾਜੂ ਬਦਾਮ ਵਿੱਚ ਪਾ ਕੇ ਫਿਰ ਇਹਦੀ ਆਪਾਂ ਨਾਲ ਹੀ ਗ੍ਰਾਈਂਡ ਕਰ ਲਵਾਂਗੇ। ਲਓ ਜੀ, ਆਪਣਾ ਆਟਾ ਬਣ ਚੁੱਕਿਆ ਉਹ ਮੂੰਗੀ ਦਾ, ਤੇ ਆਪਾਂ ਹੁਣ ਉਹਨੂੰ ਕੜਾਹੀ ਦੇ ਵਿੱਚ ਹੋਰ ਦੁਬਾਰਾ ਭੁੰਨਾਂਗੇ ਦੇਸੀ ਘਿਓ ਪਾ ਕੇ। 2 ਚਮਚੇ ਆਪਾਂ ਦੇਸੀ ਘਿਓ ਦੇ ਪਾ ਲਏ ਨੇਗੇ ਤੇ ਇਸ ਨੂੰ ਆਪਾਂ ਦੁਬਾਰਾ ਭੁੰਨਾਂਗੇ। ਇਸ ਤਰ੍ਹਾਂ ਜੀ ਇਹਨੂੰ ਵਿੱਚ ਪਾ ਲਵਾਂਗੇ ਤੇ ਇਹਨੂੰ ਆਪਾਂ ਹੌਲੀ ਹੌਲੀ ਹਿਲਾਉਂਦੇ ਰਵਾਂਗੇ। ਇਸ ਤਰ੍ਹਾਂ ਜੀ ਆਪਾਂ ਇਹਨੂੰ ਹਿਲਾ ਕੇ ਥੋੜ੍ਹਾ ਜਿਹਾ ਭੁੰਨ ਲੈਣਾ ਗਾ। ਇਹ ਕਾਜੂ ਬਦਾਮ ਨੂੰ ਥੋੜ੍ਹੇ ਜਿਹੇ ਦਰੜ ਫੜ ਹੋਇਆ ਘੱਟ ਵਿੱਚ। ਇਸ ਤਰ੍ਹਾਂ ਇਹਨੂੰ ਆਪਾਂ ਬਣਾ ਲੈਣਾ, ਭੁੰਨਣਾ ਹੈਗਾ 2 ਮਿੰਟਾਂ ਲਈ। ਲਓ ਜੀ, 1 ਚਮਚ ਆਪਾਂ ਪਾਵਾਂਗੇ ਇਲਾਇਚੀ ਪਾਊਡਰ ਇਹਦੇ ਵਿੱਚ, ਤਾਂ ਕਿ ਜੋ ਸੋਹਣੀ ਸਮੈਲ ਆ ਸਕੇ। ਇਸ ਤਰ੍ਹਾਂ ਜੀ ਇਹਨੂੰ ਆਪਾਂ 2 ਮਿੰਟ ਲਈ ਭੁੰਨਾਂਗੇ। ਥੋੜ੍ਹੇ ਟਾਈਮ ਦੇ ਵਿੱਚ ਹੀ ਬਹੁਤ ਵਧੀਆ ਡਿਸ਼ ਬਣ ਕੇ ਤਿਆਰ ਹੋ ਜਾਂਦੀ ਹੈ ਇਹ। ਤੁਸੀਂ ਵੀ ਬਣਾਇਓ ਜ਼ਰੂਰ। ਤੇ ਇਹ ਜੀ ਆਪਣੇ ਸਰੀਰ ਲਈ ਗਰਮੀ ਦੇ ਵਿੱਚ ਠੰਡੀ ਹੈ। ਇਹ ਪਿੰਨੀਆਂ ਠੰਡੀ ਤਸੀਰ ਵਾਲੀਆਂ ਹੁੰਦੀਆਂ ਨੇਗੀਆਂ। ਜਿਹੜੀ ਮੂੰਗੀ ਹੁੰਦੀ ਹੈ ਜੀ, ਇਹ ਠੰਡੀ ਹੁੰਦੀ ਹੈਗੀ। ਤੇ ਮੂੰਗੀ ਦੀ ਦਾਲ ਦੀਆਂ ਪੀਸ ਕੇ ਆਪਾਂ ਇਹ ਪਿੰਨੀਆਂ ਬਣਾਵਾਂਗੇ। ਲੱਡੂ ਕਹਿ ਲਓ, ਪਿੰਨੀਆਂ ਕਹਿ ਲਓ, ਬਹੁਤ ਵਧੀਆ। ਤੇ ਗਰਮੀ ਦੇ ਵਿੱਚ ਇਹ ਠੰਡਕ ਦੇਣ ਵਾਲੀਆਂ ਹੁੰਦੀਆਂ ਸਰੀਰ ਨੂੰ। ਜੀ, ਆਪਣੀ ਇਹ ਭੁੱਜ ਗਿਆ ਆਟਾ ਤੇ ਹੁਣ ਆਪਾਂ ਇਹਨੂੰ ਭਾਂਡੇ ਦੇ ਵਿੱਚ ਕੱਢ ਲਵਾਂਗੇ ਇਸ ਤਰ੍ਹਾਂ। ਤੇ ਫਿਰ ਆਪਾਂ ਜੇ ਠੰਡਾ ਹੋਣ ਤੇ ਇਹਦੇ ਲੱਡੂ ਪਿੰਨੀਆਂ ਬਣਾਵਾਂਗੇ। ਹੁਣ ਇਹਨੂੰ ਠੰਡਾ ਹੋਣ ਲਈ ਆਪਾਂ ਛੱਡ ਦੇਵਾਂਗੇ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਉਣੀ ਚਾਸ਼ਨੀ। ਚਾਸ਼ਨੀ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ।
ਪਹਿਲਾਂ ਆਪਾਂ ਥੋੜ੍ਹੀ ਕਰਕੇ ਪਾਵਾਂਗੇ, ਮਿਲਾ ਲਾਂਗੇ ਆਪਾਂ ਇਹਨੂੰ। ਚਾਸ਼ਨੀ ਗਰਮ ਹੈ, ਪਲਟੇ ਦੀ ਮਦਦ ਨਾਲ ਰਲਾਵਾਂਗੇ ਆਪਾਂ, ਮਿਲਾ ਲਾਂਗੇ ਵਿੱਚ। ਲਓ ਜੀ, ਆਪਾਂ ਲੱਡੂ ਵੱਟਦੇ ਹਾਂ ਹੁਣ, ਨਾ ਜ਼ਿਆਦਾ ਵੱਡੇ ਤੇ ਨਾ ਜ਼ਿਆਦਾ ਛੋਟੇ, ਆਪਦੇ ਹਿਸਾਬ ਨਾਲ ਤੁਸੀਂ। ਲਓ ਜੀ, ਸਾਰੇ ਲੱਡੂ ਤੁਹਾਨੂੰ ਵੱਟ ਕੇ ਦਿਖਾਵਾਂਗੇ। ਲਓ ਜੀ, ਆਪਣੀ ਮੂੰਗੀ ਦੇ ਲੱਡੂ ਬਣ ਕੇ ਤਿਆਰ ਹੈ। ਮੂੰਗ ਦੀ ਦਾਲ ਦੇ ਪਿੰਨੀਆਂ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਸਰੀਰ ਨੂੰ ਬਹੁਤ ਠੰਡਕ ਦਿੰਦੀਆਂ, ਗਰਮੀ ਵਿੱਚ ਬਹੁਤ ਖਾਣ ਯੋਗ ਹੁੰਦੀਆਂ ਨੇਗੀਆਂ, ਇਹ ਆਪਣੇ ਸਰੀਰ ਲਈ ਬਹੁਤ ਲਾਭਕਾਰੀ ਨੇ। ਇਹ ਬਣ ਕੇ ਤਿਆਰ ਨੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।